ਅੱਜ ਆਪਾਂ ਤਿੰਨ ਕਿਸਾਨ ਆਗੂਆਂ ਨੂੰ ਦਿੱਲੀ ਏਅਰਪੋਰਟ ਤੇ ਰੋਕਣ ਤੇ ਮੁੱਢਲੇ ਅਧਿਕਾਰਾਂ ਦਾ ਘਾਣ ਕਰਨ ਤੇ ਸਿੱਖ ਭਾਈਚਾਰੇ ਦੇ ਉੱਤੇ, ਉਹਨਾਂ ਦੇ ਪੰਜ ਕਕਾਰਾਂ ਉੱਤੇ ਭਾਰਤ ਸਰਕਾਰ ਵੱਲੋਂ ਕੀਤੇ ਹਮਲੇ ਸੰਬੰਧੀ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਇਹ ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਤਿੰਨ ਕਿਸਾਨ ਆਗੂ ਗੈਰ ਰਾਜਨੀਤਕ ਸੰਯੁਕਤ ਕਿਸਾਨ ਮੋਰਚੇ ਦੇ ਤਾਮਿਲਨਾਡੂ ਜਾ ਰਹੇ ਸੀ। ਉੱਥੇ ਦੇ ਕਿਸਾਨਾਂ ਨੇ, ਤਾਮਿਲਨਾਡੂ ਦਿਆਂ ਨੇ ਕਾਨਫਰੰਸਾਂ ਰੱਖੀਆਂ ਹੋਈਆਂ ਸੀ, ਇਕੱਠ ਰੱਖੇ ਹੋਏ ਸੀ। ਉਹਨਾਂ ਨੂੰ ਲਾਮਬੰਦ ਕਰਨ ਲਈ ਤੇ ਜੋ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰਾਂ ਤੇ, ਉਸ ਨੂੰ ਮਜ਼ਬੂਤ ਕਰਨ ਲਈ ਜੋ ਬਾਰਾਂ ਮੰਗਾਂ ਵਾ ਐਮਐਸਪੀ ਗਰੰਟੀ ਦੇ ਕਾਨੂੰਨ ਦੇ ਸਮੇਤ, ਉਹਨਾਂ ਦੀ ਜਾਣਕਾਰੀ ਦੇਣ ਵਾਸਤੇ ਤਾਂ ਆਪਣਾ ਅੰਦੋਲਨ ਦੇਸ਼ ਦੇ ਵਿੱਚ ਉਹਦਾ ਪ੍ਰਚਾਰ ਕਰਨ ਵਾਸਤੇ ਉਹ ਜਾ ਰਹੇ ਸੀ ਤਿੰਨੇ ਕਿਸਾਨ ਆਗੂ, ਜਿਹ 'ਚ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਸੁਖਦੇਵ ਸਿੰਘ ਭੋਜਪੁਰ। ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਸੰਵਿਧਾਨ ਦੇ ਵਿੱਚ ਦਿੱਤੇ ਹੱਕ ਹਕੂਕਾਂ ਦੀ ਉਲੰਘਣਾ ਕਰਦਿਆਂ ਭਾਰਤ ਸਰਕਾਰ ਦੇ ਇਸ਼ਾਰੇ ਤੇ ਅਧਿਕਾਰੀਆਂ ਵੱਲੋਂ ਰੋਕਿਆ ਗਿਆ। ਉਹਨਾਂ ਦੀਆਂ ਟਿਕਟਾਂ ਰੱਦ ਕਰਤੀਆਂ ਗਈਆਂ, ਉਹਨਾਂ ਨੂੰ ਜਹਾਜ਼ ਤੋਂ ਚੜ੍ਹਨ ਤੋਂ ਮਨ੍ਹਾ ਕਰਤਾ ਗਿਆ। ਇਹ ਆਪਣੇ ਆਪ ਦੇ ਵਿੱਚ ਹੀ ਲੋਕਾਂ ਦੇ ਮੂਲ ਅਧਿਕਾਰਾਂ ਦਾ, ਮੁੱਢਲੇ ਅਧਿਕਾਰਾਂ ਦਾ ਉਲੰਘਣ ਹੈ ਤੇ ਇਹਦੇ ਤੋਂ ਭਾਰਤੀ ਰਾਜ ਦਾ ਖਾਸਾ ਤੇ ਭਾਰਤੀ ਜਨਤਾ ਪਾਰਟੀ ਦੀ ਜੋ ਕੋਲੀਸ਼ਨ ਸਰਕਾਰ ਹੈ, ਤਾਂ ਜਿਹੜੀ ਐਨਡੀਏ ਦੀ, ਉਹਦਾ ਖਾਸਾ ਸਪਸ਼ਟ ਨਜ਼ਰ ਆ ਰਿਹਾ। ਇਸ ਦੇ ਨਾਲ ਦੂਸਰਾ ਪਹਿਲੂ ਇਹਦਾ ਇਹ ਆ ਕਿ ਜੋ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਹੈ ਸ਼ੰਭੂ ਖਨੌਰੀ ਬਾਰਡਰਾਂ ਤੇ, ਉਸ ਤੋਂ ਸਰਕਾਰ ਕਿੰਨੀ ਘਬਰਾਈ ਹੋਈ ਹੈ, ਕਿੰਨੀ ਡਰੀ ਹੋਈ ਹੈ, ਇਹ ਵੀ ਇਹ ਵੀ ਪਹਿਲੂ ਜਿਹੜਾ, ਇਹ ਵੀ ਐਸਪੈਕਟ ਜਿਹੜਾ ਸਾਹਮਣੇ ਆ ਰਿਹਾ। ਸਾਢੇ ਛੇ ਮਹੀਨਿਆਂ ਤੋਂ ਕਿਸਾਨ ਆਪਣੀ ਇੱਕੀ ਮੰਗਾਂ ਲਈ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਬੈਠੇ ਹੋਏ ਆ। ਬੈਠੇ ਨਹੀਂ ਹੋਏ, ਬਿਠਾਏ ਗਏ ਆ, ਕੁੱਟ ਕੇ ਬਿਠਾਏ ਗਏ ਆ। ਸ਼ੁਭਕਰਨ ਸ਼ਹੀਦ ਕੀਤਾ ਗਿਆ, ਚਾਰ ਸੌ ਤੇਤੀ ਜ਼ਖਮੀ ਕੀਤੇ, ਕੰਧਾਂ ਕੱਢੀਆਂ ਹੋਈਆਂ, ਗੈਰ ਕਾਨੂੰਨੀ ਤੌਰ ਤੇ ਸੜਕ ਰੋਕੀ ਹੋਈ ਹੈ। ਲੋਕਾਂ ਦਾ ਲੋਕਾਂ ਦਾ ਜਿਹੜਾ ਮੌਲਿਕ ਅਧਿਕਾਰ ਹੈ, ਉਹਨਾਂ ਦਾ ਘਾਣ ਕੀਤਾ ਆ ਹਰਿਆਣੇ ਦੀ ਸਰਕਾਰ ਨੇ ਭਾਰਤ ਸਰਕਾਰ ਦੇ ਇਸ਼ਾਰੇ ਉੱਤੇ, ਜਿਹਦੇ ਨਾਲ ਕਰੋੜਾਂ ਲੋਕ ਪਿਛਲੇ ਸਾਢੇ ਛੇ ਮਹੀਨਿਆਂ 'ਚ ਪਰੇਸ਼ਾਨ ਹੋ ਰਹੇ, ਉਹਨਾਂ ਦਾ ਹੱਕ ਖੋਹਿਆ ਹੈ।
ਤੇ ਉਹ ਜਿਹੜਾ ਦੇਸ਼ ਵਿਆਪੀ ਅੰਦੋਲਨ ਸਾਰੇ ਦੇਸ਼ 'ਚ ਫੈਲ ਰਿਹਾ ਇਸ ਟਾਈਮ ਤੇ, ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਆਵਾਜ਼ ਆ ਰਹੀ ਹੈ ਤੇ ਉਹ ਅੰਦੋਲਨ ਵੱਡਾ ਹੋ ਰਿਹਾ, ਉਹ ਤੋਂ ਸਰਕਾਰ ਘਬਰਾਈ ਹੋਈ ਹੈ। ਉਸ ਘਬਰਾਹਟ ਦੇ ਵਿੱਚੋਂ ਇਹ ਤਿੰਨ ਕਿਸਾਨ ਆਗੂਆਂ ਨੂੰ ਦਿੱਲੀ ਏਅਰਪੋਰਟ ਤੇ ਗੈਰ ਕਾਨੂੰਨੀ ਢੰਗ ਨਾਲ ਰੋਕਿਆ ਜਾਂਦਾ, ਜਿਸ ਦੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਇਸ ਨੂੰ ਹਿੰਦੁਸਤਾਨ ਦੇ ਲੋਕਾਂ ਵਾਸਤੇ, ਦੁਨੀਆ ਭਰ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਸਿੱਖ ਸਮਾਜ ਵਾਸਤੇ ਇੱਕ ਚੈਲੰਜ ਚੈਲੰਜ ਦੱਸਦੇ ਹਾਂ। ਇਹ ਚੈਲੰਜ ਹੈ ਲੋਕਾਂ ਸਾਹਮਣੇ ਕਿ ਹਿੰਦੁਸਤਾਨ ਦੀ ਸਰਕਾਰ ਕਿਸ ਤਰੀਕੇ ਨਾਲ ਸੋਚ ਰਹੀ ਹੈ, ਕਿਸ ਤਰੀਕੇ ਨਾਲ ਇਹ ਵਿਵਹਾਰ ਕਰ ਰਹੀ ਲੋਕਾਂ ਨਾਲ। ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਧਾਰਮਿਕ ਚਿੰਨ੍ਹਾਂ ਨੂੰ ਪਹਿਨ ਕੇ ਕਿਤੇ ਵੀ ਜਾਣ ਦੀ ਇਜਾਜ਼ਤ ਹੈ। ਇਹ ਪੰਜ ਕਕਾਰ ਗੁਰੂ ਸਾਹਿਬ ਨੇ ਜਦੋਂ ਤੇਰਾਂ ਅਪ੍ਰੈਲ ਸੋਲਾਂ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਆ, ਇਹ ਸਿੱਖਾਂ ਨੂੰ ਦਿੱਤੇ ਆ। ਤੇ ਇਹ ਪੰਜ ਕਕਾਰ ਹਰ ਸਿੱਖ, ਮਾਈ ਭਾਈ, ਬੱਚਾ, ਨੌਜਵਾਨ, ਬਜ਼ੁਰਗ, ਜੋ ਵੀ ਗੁਰੂ ਸਾਹਿਬ ਦਾ ਅੰਮ੍ਰਿਤ ਛਕਦਾ, ਉਹ ਪੰਜ ਕਕਾਰ ਪਹਿਨਦਾ। ਇਹ ਸ੍ਰੀ ਸਾਹਿਬ ਹੈ ਜੋ ਇੱਕ ਛੋਟੀ ਕਿਰਪਾਨ ਹੈ, ਚਿੰਨ੍ਹ ਹੈ, ਧਾਰਮਿਕ ਚਿੰਨ੍ਹ ਹੈ ਬਸ। ਤੈਨੂੰ ਇਹ ਹਰ ਇੱਕ ਥਾਂ ਪਾਰਲੀਮੈਂਟ 'ਚ ਵੀ ਜਿਹੜੇ ਮੈਂਬਰ, ਉਹ ਵੀ ਜਿਹੜੇ ਅੰਮ੍ਰਿਤਧਾਰੀ, ਉਹ ਪਾ ਕੇ ਜਾਂਦੇ ਆ। ਇਸੇ ਤਰੀਕੇ ਦੇ ਨਾਲ ਆ ਬਾਹਰ ਯਾਤਰਾਵਾਂ ਜਾਂਦੇ ਆ, ਬਾਹਰ ਸਫ਼ਰ ਕਰਦੇ ਆ ਲੋਕ ਅੰਮ੍ਰਿਤਧਾਰੀ ਸਿੱਖ, ਉਹ ਸਾਰੇ ਪਹਿਨ ਕੇ ਜਾਂਦੇ, ਕੋਈ ਰੁਕਾਵਟ ਨਹੀਂ ਹੈਗੀ। ਜਗਜੀਤ ਸਿੰਘ ਡੱਲੇਵਾਲ ਜਿਸ ਤਰ੍ਹਾਂ ਕਹਿ ਰਿਹਾ ਵੀ ਦਸ ਵਾਰੀ ਮੈਂ ਇਹ ਤੋਂ ਪਹਿਲਾਂ ਸਫ਼ਰ ਕਰ ਚੁੱਕਾ ਹਾਂ ਇਸੇ ਸ੍ਰੀ ਸਾਹਿਬ ਦੇ ਨਾਲ, ਪੰਜ ਕਕਾਰਾਂ ਦੇ ਨਾਲ, ਉਦੋਂ ਤੋਂ ਕੋਈ ਰੁਕਾਵਟ ਨਹੀਂ ਸੀ, ਹੁਣ ਰੁਕਾਵਟ ਕਿਉਂ ਪਈ ਹੈ? ਇਹ ਇਹ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਿੱਖ ਸਮਾਜ ਤੇ ਹਮਲਾ, ਸਿੱਖਾਂ ਦੇ ਧਾਰਮਿਕ ਚਿੰਨ੍ਹਾਂ ਤੇ ਹਮਲਾ, ਘੱਟ ਗਿਣਤੀਆਂ ਤੇ ਹਮਲਾ। ਇੱਥੋਂ ਭਾਰਤੀ ਰਾਜ ਦਾ ਜਿਹੜਾ ਖਾਸਾ ਵਾ ਤੇ ਇਹ ਸਰਕਾਰ ਦਾ ਜਿਹੜੀ ਐਨਡੀਏ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਚੱਲ ਰਹੀ ਹੈ, ਉਸ ਦੇ ਉੱਤੇ ਸਵਾਲੀਆ ਨਿਸ਼ਾਨ ਹੈ। ਤੇ ਉਹਦਾ ਖਾਸਾ ਵੀ ਸਾਹਮਣੇ ਆ ਰਿਹਾ ਕਿ ਉਹ ਕਿਸ ਤਰੀਕੇ ਨਾਲ ਜਿਹੜੇ ਸਿੱਖ ਭਾਈਚਾਰਾ ਨੂੰ ਕਿਸ ਤਰੀਕੇ ਨਾਲ ਦਬਾਉਣਾ ਚਾਹੁੰਦੀ ਹੈ, ਕਿਸ ਤਰ੍ਹਾਂ ਉਹਨਾਂ ਦੇ ਪੰਜ ਕਕਾਰਾਂ ਦਾ ਨਿਰਾਦਰ ਕਰਨਾ ਚਾਹੁੰਦੀ ਹੈ, ਕਿਸ ਤਰ੍ਹਾਂ ਘੱਟ ਗਿਣਤੀਆਂ ਨੂੰ ਦਬਾ ਰਹੀ ਹੈ, ਕਿਸ ਤਰ੍ਹਾਂ ਦਲਿਤਾਂ ਨੂੰ, ਆਦੀਵਾਸੀਆਂ ਨੂੰ, ਗਰੀਬ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਹੱਕ ਕੁਚਲੇ ਜਾ ਰਹੇ ਦੇਸ਼ ਦੇ ਵਿੱਚ, ਔਰਤਾਂ ਦੀ ਕਿਸ ਤਰ੍ਹਾਂ ਬੇਇੱਜ਼ਤੀ ਹੋ ਰਹੀ ਹੈ, ਕਿਸ ਤਰ੍ਹਾਂ ਉਹਨਾਂ ਨਾਲ ਬਲਾਤਕਾਰ ਹੋ ਰਿਹਾ ਥਾਂ ਥਾਂ ਤੇ, ਕਿਸ ਤਰੀਕੇ ਨਾਲ ਇਸ ਜਗੀਰੂ ਪ੍ਰਧਾਨ ਸਮਾਜ ਦੇ ਵਿੱਚ, ਮਰਦ ਪ੍ਰਧਾਨ ਸਮਾਜ 'ਚ ਔਰਤ ਦਾ ਜਿਉਣਾ ਜਿਹੜਾ ਵਾ ਉਹ ਦੁੱਭਰ ਕਰਤਾ ਗਿਆ ਇਸ ਇਸ ਭਾਰਤੀ ਰਾਜ ਨੇ, ਇਹਨਾਂ ਸਰਕਾਰਾਂ ਨੇ। ਜੋ ਥਾਂ ਥਾਂ ਦੀਆਂ ਘਟਨਾਵਾਂ ਆ ਰਹੀਆਂ, ਕਲਕੱਤਾ ਹੋ ਗਿਆ, ਇਧਰ ਯੂਪੀ ਹੋ ਗਈ, ਜਾਂ ਆਪਣਾ ਬਦਲਾਪੁਰ ਹੋ ਗਿਆ ਮਹਾਰਾਸ਼ਟਰ ਦੇ ਵਿੱਚ, ਜਾਂ ਹੋਰ ਥਾਂ ਮਨੀਪੁਰ, ਥਾਂ ਥਾਂ ਕਿੱਥੇ ਕੀ ਨਹੀਂ ਹੋ ਰਿਹਾ। ਇਸ ਕਰਕੇ ਇਸ ਇਸ ਦੇ ਖਿਲਾਫ ਦੁਨੀਆ ਭਰ ਦੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਦੇਸ਼ ਭਰ ਦੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਸਿੱਖ ਸਮਾਜ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਅਸੀਂ ਕਹਿੰਦੇ ਆ ਵੀ ਇਹ ਇਹ ਕਿਸਾਨ ਆਗੂਆਂ ਨੂੰ ਧਾਰਮਿਕ ਚਿੰਨ੍ਹਾਂ ਕਰਕੇ ਜਿਹੜਾ ਰੋਕਿਆ ਗਿਆ ਵਾ, ਇਹਦੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਆ ਤੇ ਇਹਨੂੰ ਇਹਨੂੰ ਲੋਕਾਂ ਦੇ ਮੁੱਢਲੇ ਅਧਿਕਾਰਾਂ ਉੱਤੇ, ਸਿੱਖ ਸਮਾਜ ਦੇ ਜਿਹੜੇ ਆ ਹੱਕ ਹਕੂਕ ਦਿੱਤੇ ਇਸ ਸੰਵਿਧਾਨ ਨੇ, ਉਹਨਾਂ ਉੱਤੇ ਵੱਡਾ ਵਾਰ ਸਮਝਦੇ ਆ, ਵੱਡਾ ਹਮਲਾ ਸਮਝਦੇ ਆ ਤੇ ਨਰਿੰਦਰ ਮੋਦੀ ਦੀ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਵੀ ਆਪਣੇ ਇਸ ਜੋ ਘਟਨਾ ਘਟੀ ਹੈ, ਇਹਦੀ ਨਿਰਪੱਖ ਏਜੰਸੀ ਤੋਂ ਜਾਂਚ ਕਰਾਈ ਜਾਵੇ। ਕੌਣ ਦੋਸ਼ੀ ਇਹਨਾਂ ਦੇ, ਇਹਦਾ ਕੌਣ ਦੋਸ਼ੀ ਆ, ਇਹਦਾ ਇਹ ਕਿੱਥੋਂ ਹੁਕਮ ਆਏ ਆ, ਇਹ ਕਿਹੜੇ ਗ੍ਰਹਿ ਵਿਭਾਗ ਤੋਂ ਆਏ ਹੁਕਮ, ਕਿੱਥੋਂ ਆਏ ਆ ਤੇ ਕਿਹੜੀ ਵਜ੍ਹਾ ਨਾਲ ਆਏ, ਤੇ ਇਹਦੀ ਸਾਰੀ ਜਾਂਚ ਕਰਾਈ ਜਾਵੇ, ਦੋਸ਼ੀਆਂ ਦੇ ਖਿਲਾਫ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਸਾਰੇ ਹੀ ਲੋਕਾਂ ਨੂੰ ਇਸ ਦੇ ਖਿਲਾਫ ਪੂਰੀ ਆਵਾਜ਼ ਉਠਾਉਣੀ ਚਾਹੀਦੀ ਹੈ। ਬਾਕੀ ਸਰਕਾਰ ਜਿਸ ਤਰ੍ਹਾਂ ਬੌਖਲਾਹਟ ਦੇ ਵਿੱਚ ਘਬਰਾਈ ਹੋਈ ਹੈ ਕਿਸਾਨ ਅੰਦੋਲਨ ਤੋਂ, ਇਹ ਕਿਸਾਨ ਅੰਦੋਲਨ ਇਹਦੇ ਨਾਲ ਹੋਰ ਤਕੜਾ ਹੋਊਗਾ। ਇਸ ਤਰੀਕੇ ਨਾਲ ਸਰਕਾਰ ਕਿਸਾਨਾਂ ਨੂੰ ਦਬਾ ਨਹੀਂ ਸਕਦੀ। ਇਸ ਤਰ੍ਹਾਂ ਦੇ ਜਿਹੜੇ ਹੱਥ ਕੰਡੇ ਵਰਤ ਕੇ, ਕੁਝ ਹੀ ਹੱਥ ਕੰਡੇ ਵਰਤ ਕੇ, ਇਹੋ ਜਿਹੇ ਡਰੇ ਹੋਏ ਹੱਥ ਕੰਡੇ ਵਰਤ ਕੇ ਕਿਸਾਨਾਂ ਦੇ ਅੰਦੋਲਨ ਨੂੰ ਦਬਾਇਆ ਨਹੀਂ ਜਾ ਸਕਦਾ। ਕਿਸਾਨ ਕਿਸਾਨਾਂ ਦਾ ਅੰਦੋਲਨ ਹੋਰ ਵੱਡਾ ਹੋਣਾ ਵਾ, ਚੜ੍ਹਦੀ ਕਲਾ 'ਚ ਜਾਣਾ ਵਾ, ਲੰਮਾ ਚੱਲਣਾ ਵਾ, ਲੰਮੇ ਅੰਦੋਲਨ ਦੀ ਤਿਆਰੀ ਆ। ਅਸੀਂ ਆਪਣੀ ਹੱਕੀ ਮੰਗਾਂ ਲੈਣੀਆਂ ਵਾ, ਸਾਡਾ ਹੱਕ ਬਣਦਾ ਵਾ, ਹੱਕ ਬਣਦਾ ਵਾ ਉਹ ਲੈਣੀਆਂ। ਤੇ ਲੋਕਾਂ ਦੇ ਜਿਹੜੇ ਹੱਕ ਕੁਚਲੇ ਜਾ ਰਹੇ ਆ, ਜਿਹੜੇ ਧਾਰਮਿਕ ਹੱਕ ਕੁਚਲੇ ਜਾ ਰਹੇ ਆ, ਜਿਹੜੇ ਆਰਥਿਕ ਹੱਕ, ਸੱਭਿਆਚਾਰਕ, ਜਿਹੜੇ ਰਾਜਨੀਤਿਕ ਹੱਕ ਕੁਚਲੇ ਜਾ ਰਹੇ ਆ, ਉਹ ਹੱਕ ਬਹਾਲ ਕਰਾਉਣੇ ਆ ਤੇ ਸਮਾਜ ਦੀ ਲੜਾਈ ਲੜ ਰਹੇ ਆ, ਦੇਸ਼ ਦੀ ਲੜਾਈ ਲੜ ਰਹੇ ਆ, ਦੇਸ਼ ਦੇ ਲੋਕਾਂ ਦੀ ਲੜਾਈ ਲੜ ਰਹੇ ਆ। ਹਰ ਹਾਲਤ 'ਚ ਲੜਾਈ ਲੜਨੀ ਆ ਸਰਕਾਰ ਦੇ ਨੀਤੀਆਂ ਦੇ ਖਿਲਾਫ, ਸਰਕਾਰ ਦੇ ਕੁਝ ਹੱਥਕੰਡਿਆਂ ਦੇ ਖਿਲਾਫ ਜਿਹੜਾ ਵਾ ਤਕੜੇ ਹੋ ਕੇ ਜਿਹੜਾ ਵਾ ਉਹ ਸੰਘਰਸ਼ ਕਰਨਾ ਵਾ, ਸਰਕਾਰ ਨੂੰ ਪਿਛਲੇ ਪੈਰੀਂ ਮੋੜਨਾ ਵਾ, ਉਹਨੂੰ ਭੁੰਟ ਨਹੀਂ ਦੇਣੀ ਆ ਤੇ ਆਪਣਾ ਜਿਹੜਾ ਵਾ ਸੰਘਰਸ਼ ਉਹ ਕਾਮਯਾਬ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।